ਨਿਊਜ਼ੀਲੈਂਡ ਤੋਂ ਇੱਕ ਬਹੁਤ ਹੀ ਪਿਆਰੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਇੱਕ ਪੰਜਾਬੀ ਵੀਰ ਆਪਣਾ ਘਰ ਪਰਿਵਾਰ ਛੱਡ ਕੇ ਵਿਦੇਸ਼ ਵਿੱਚ ਰਹਿ ਰਿਹਾ ਹੁੰਦਾ ਹੈ। ਉਸ ਦੀ ਪਤਨੀ ਤੇ ਛੋਟੀ ਮਾਸੂਮ ਬੱਚੀ ਇੰਡੀਆ ਹੁੰਦੇ ਨੇ। ਆਪਣਿਆਂ ਤੋਂ ਦੂਰ ਰਹਿਣ ਦਾ ਦਰਦ ਫੌਜੀਆਂ ਤੇ ਵਿਦੇਸ਼ ਵਿੱਚ ਰਹਿੰਦਿਆਂ ਨੂੰ ਬਿਹਤਰ ਪਤਾ ਹੁੰਦਾ ਹੈ। ਕਾਫੀ ਸਮੇਂ ਬਾਅਦ ਇਸ ਵੀਰ ਦੀ ਪਤਨੀ ਤੇ ਧੀ ਲਾਡੋ ਰਾਣੀ ਦਾ ਵੀਜ਼ਾ ਆਉਂਦਾ ਹੈ। ਪੰਜਾਬੀ ਵੀਰ ਖੁਸ਼ੀ-ਖੁਸ਼ੀ ਏਅਰਪੋਰਟ ਤੋਂ ਉਹਨਾਂ ਨੂੰ ਪਿਕ ਕਰਨ ਜਾਂਦਾ ਹੈ। ਪਹਿਲਾਂ ਵੀਰ ਆਪਣੀ ਪਤਨੀ ਨੂੰ ਮਿਲਦਾ ਹੈ, ਫਿਰ ਉਸਨੇ ਆਪਣੀ ਲਾਡੋ ਰਾਣੀ ਧੀ ਦੇ ਪੈਰੀ ਹੱਥ ਲਾਏ। ਆਪਣੀ ਧੀ ਨੂੰ ਵੀਰ ਨੇ ਗੋਦੀ ਦੇ ਵਿੱਚ ਚੁੱਕ ਲਿਆ। ਬਹੁਤ ਹੀ ਭਾਵੁਕ ਤੇ ਪਿਆਰ ਭਰੀ ਵੀਡੀਓ ਹੈ ਦੋਸਤੋ। ਸੱਚੀ ਅੱਖਾਂ ਨਮ ਹੋ ਗਈਆਂ ਇਹੋ ਜਿਹੀਆਂ ਵੀਡੀਓ ਦੇਖ ਕੇ। ਧੰਨ ਹੈ ਉਹ ਮਾਵਾਂ ਤੇ ਪੁੱਤ ਜੋ ਦੂਰ ਰਹਿੰਦੇ ਨੇ ਆਪਣੇ ਤੋਂ। ਅਗਰ ਕੋਈ ਵੀ ਭੈਣ ਭਰਾ ਨਾਲ ਇਹ ਵੀਡੀਓ ਦਾ ਥੋੜਾ ਜਿਹਾ ਵੀ ਵਾਸਤਾ ਹੈ ਤਾਂ ਆਪਣੀ ਕਹਾਣੀ, ਦਰਦ ਸਾਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਿਓ। ਬਾਕੀ ਦੋਸਤੋ, ਸੱਚੀ ਅੱਖਾਂ ਨਮ ਹੋ ਗਈਆਂ ਇਹ ਵੀਡੀਓ ਵੇਖ ਕੇ। ਇਹ ਵੀਡੀਓ ਇੱਕ ਪਿਓ ਤੇ ਧੀ ਦੇ ਪਿਆਰ ਨੂੰ ਦਰਸਾਉਂਦੀ ਹੈ। ਤੇ ਦੋਸਤੋ, ਚੈਨਲ ਨੂੰ ਵੀ ਜਾਂਦੇ ਜਾਂਦੇ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।